ਪੰਜਾਬ ਦੇ ਕਈ ਪਿੰਡਾਂ ਵਿੱਚ ਇੱਕ ਜੰਗਲੀ ਜਾਨਵਰ ਨੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ। ਵਿਸਥਾਰ ਨਾਲ ਦੱਸ ਦਈਏ ਕਿ ਬਠਿੰਡਾ ਦੇ ਹਵਾਈ ਅੱਡੇ ਦੇ ਨੇੜੇ ਲੱਗਦੇ ਪਿੰਡਾਂ ਵਿੱਚ ਇੱਕ ਜੰਗਲੀ ਜਾਨਵਰ ਨੇ ਦਹਿਸ਼ਤ ਪਸਾਰੀ ਹੋਈ ਹੈ। ਇਹ ਜਾਨਵਰ ਅਕਸਰ ਰਾਤ ਦੇ ਸਮੇਂ ਲੋਕਾਂ ਤੇ ਹਮਲਾ ਕਰਦਾ ਹੈ, ਜਿਸ ਕਾਰਨ ਹੁਣ ਤੱਕ ਕਈ ਲੋਕ ਜ਼ਖਮੀ ਹੋ ਚੁੱਕੇ ਹਨ। ਜਿਵੇਂ ਹੀ ਇਹ ਖਬਰ ਪ੍ਰਸ਼ਾਸਨ ਤੱਕ ਪਹੁੰਚੀ ਤਾਂ ਜੰਗਲਾਤ ਵਿਭਾਗ ਨੇ ਤੁਰੰਤ ਕਾਰਵਾਈ ਕਰਦਿਆਂ ਸਰਚ ਅਭਿਆਨ ਸ਼ੁਰੂ ਕਰ ਦਿੱਤਾ। ਵੱਖ-ਵੱਖ ਥਾਵਾਂ ਤੇ ਟਰੈਪ ਅਤੇ ਪਿੰਜਰੇ ਵੀ ਲਗਾਏ ਜਾ ਰਹੇ ਹਨ ਤਾਂ ਕਿ ਜਾਨਵਰ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾ ਸਕੇ ਅਤੇ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ। ਇਹਨਾਂ ਪਿੰਡਾਂ ਵਿੱਚ ਇਸ ਜੰਗਲੀ ਜਾਨਵਰ ਦੀ ਦਹਿਸ਼ਤ ਨੇ ਇਸ ਹੱਦ ਤੱਕ ਡਰ ਪੈਦਾ ਕੀਤਾ ਹੋਇਆ ਹੈ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਕਤਰਾਉਂਦੇ ਨੇ। ਜੇਕਰ ਕਦੇ ਘਰ ਤੋਂ ਬਾਹਰ ਜਾਣ ਦੀ ਲੋੜ ਪੈਂਦੀ ਹੈ ਤਾਂ ਉਹ ਆਪਣੇ ਨਾਲ ਹਥਿਆਰ ਲੈ ਕੇ ਨਿਕਲਦੇ ਨੇ। ਇੱਕ ਹਾਦਸਾ ਪਿੰਡ ਪੀਸੀਆਣਾ ਵਿੱਚ ਵਾਪਰਿਆ, ਜਿੱਥੇ ਇੱਕ ਮਹਿਲਾ ਸਮੇਤ ਦੋ ਵਿਅਕਤੀਆਂ ਤੇ ਜਾਨਵਰ ਨੇ ਹਮਲਾ ਕਰ ਦਿੱਤਾ। ਘਟਨਾ ਰਾਤ 2 ਵਜੇ ਤੋਂ ਬਾਅਦ ਦੀ ਦੱਸੀ ਜਾ ਰਹੀ ਹੈ, ਜਦੋਂ ਜਾਨਵਰ ਨੇ ਘਰ ਵਿੱਚ ਦਾਖਲ ਹੋ ਕੇ ਇੱਕ ਪਾਲਤੂ ਕੁੱਤੇ ਤੇ ਹਮਲਾ ਕੀਤਾ। ਘਰ ਦੇ ਮਾਲਕ ਮਿੱਠੂ ਸਿੰਘ ਅਤੇ ਉਸ ਦੀ ਪਤਨੀ ਜਸਵੀਰ ਕੌਰ ਨੇ ਜਦੋਂ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਜਾਨਵਰ ਨੇ ਉਹਨਾਂ ਤੇ ਵੀ ਹਮਲਾ ਕਰ ਦਿੱਤਾ। ਇਸ ਤੋਂ ਇਲਾਵਾ ਪਿੰਡ ਕੋਠੇ ਫੁੱਲੇਵਾਲਾ ਦੇ ਬਾਗ ਵਿੱਚ ਵੀ ਜਾਨਵਰ ਦੇ ਪੈਰਾਂ ਦੇ ਨਿਸ਼ਾਨ ਮਿਲੇ ਹਨ, ਜਿਨ੍ਹਾਂ ਨੇ ਪਿੰਡ ਵਾਸੀਆਂ 'ਚ ਹੋਰ ਵੀ ਡਰ ਪੈਦਾ ਕਰ ਦਿੱਤਾ। ਉਧਰ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਤੇਜਿੰਦਰ ਸਿੰਘ ਨੇ ਦੱਸਿਆ ਕਿ ਹਾਲਾਂਕਿ ਇਸ ਜਾਨਵਰ ਦੀ ਪੂਰੀ ਪਹਿਚਾਣ ਤਾਂ ਨਹੀਂ ਹੋ ਸਕੀ, ਪਰ ਇਸ ਦੇ ਪੈਰਾਂ ਦੇ ਨਿਸ਼ਾਨ ਗਿੱਦੜ ਨਾਲ ਮੇਲ ਖਾਂਦੇ ਹਨ। ਜਾਨਵਰ ਦੀ ਖੋਜ ਲਈ ਸੰਬੰਧਿਤ ਜ਼ਿਲ੍ਹੇ ਦੇ ਵਣ ਵਿਭਾਗ ਨਾਲ ਸਹਿਯੋਗ ਲਿਆ ਜਾ ਰਿਹਾ ਅਤੇ ਇਸ ਨੂੰ ਜਲਦੀ ਕਾਬੂ ਕਰਨ ਲਈ ਹਰ ਸੰਭਵ ਯਤਨ ਵੀ ਕੀਤੇ ਜਾ ਰਹੇ ਹਨ। ਇਸ ਜਾਨਵਰ ਬਾਰੇ ਸੋਸ਼ਲ ਮੀਡੀਆ ਤੇ ਕਈ ਅਫਵਾਹਾਂ ਵੀ ਫੈਲ ਰਹੀਆਂ ਹਨ ਕਿ ਇਸ ਨੂੰ ਕਈ ਲੋਕ ਚੀਤੇ ਵਰਗਾ ਦੱਸ ਰਹੇ ਹਨ ਅਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਇੱਕ ਵੱਡਾ ਗਿੱਦੜ ਵੀ ਹੋ ਸਕਦਾ ਹੈ, ਪਰ ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਆਖਿਰ ਇਹ ਜਾਨਵਰ ਕਿਹੜਾ ਹੈ।
ਜਗਦੀਪ ਜੀ, ਕੀ ਵਾਰਦਾਤ ਹੋਈ ਹੈ?
ਵਾਰਦਾਤ ਹੋਈ ਭਾਈ ਸਾਹਿਬ, ਸਾਡੇ ਗੁਰਦੁਆਰਾ ਸਾਹਿਬ ਦਾ ਪਾਠੀ ਨਹੀਂ ਸੀਗਾ।
ਜੀ।
ਜਿਹੜੀ ਸਰੀਅਤ ਹੈ, ਮੁੰਡੇ ਨੇ ਗੁਰਦੁਆਰਾ ਸਾਹਿਬ ਜਾਣਾ ਸੀ ਪਾਠ ਕਰਨ, ਨਿਤਨੇਮ ਕਰਨ ਜਾਣਾ ਸੀਗਾ।
ਤੁਹਾਡੇ ਮੁੰਡੇ ਨੇ?
ਉਹ 3:30 ਵਜੇ ਉੱਠ ਕੇ ਨਹਾਤਾ ਹੈ।
ਜੀ।
4 ਵਜੇ ਮੋਟਰ ਸਟਾਰਟ ਕਰਤਾ।
ਜੀ।
ਉਹਨੇ ਸਟਾਰਟ ਕਰਕੇ ਯਾਰ ਨਿੱਕਾ ਕੁੱਤਾ ਕਹਿੰਦਾ ਮੈਨੂੰ ਬਾਹਰ ਲੈ ਜਾਣਾ।
ਜੀ।
ਮੈਂ 4:05 ਤੇ ਮੈਂ ਬਾਹਰ ਖੋਲ੍ਹਿਆ।
ਜੀ।
ਬਾਹਰ ਖੋਲ੍ਹਿਆ, ਮੈਂ ਸਿਰਫ ਦੋ ਕਰਮਾਂ ਗਾਂਹ ਗਿਆ ਬਾਹਰ ਤੋਂ।
ਜੀ।
ਦੋ ਕਰਮਾਂ ਗਾਂਹ ਜਾ ਕੇ ਮੈਨੂੰ ਸਿਰਫ ਇੱਕ ਆਵਾਜ਼ ਆਈ ਆ ਹੋਊ ਦੀ।
ਠੀਕ ਹੈ ਜੀ।
ਮੈਂ ਆਖਿਆ ਵੀ ਕੁੱਤਾ ਹੈ।
ਜੀ।
ਮੈਂ ਆਖਿਆ ਤੂੰ ਇੱਥੇ ਕੀ ਕਰਦਾ ਹੈ?
ਹੂੰ।
ਤੂੰ ਮੈਨੂੰ ਉਹਨੇ ਅੱਖ ਨਹੀਂ ਦਿੱਤਾ, ਸਿੱਧਾ ਮੇਰੇ ਮੂੰਹ ਤੇ ਅਟੈਕ ਹੋਇਆ ਆ।
ਠੀਕ ਹੈ ਜੀ।
ਦੋਨੇ ਮੇਰੇ ਭੰਮਣਾ ਪਾਟੀਆਂ। ਪਹਿਲਾਂ ਇੱਧਰ ਪਿਆ, ਮੁੜ ਇੱਧਰ ਪਿਆ। ਕੁਦਰਤ ਵੱਲੋਂ ਮੇਰੇ ਹੱਥ ਪੈ ਗਏ ਉਹਨੂੰ।
ਠੀਕ ਹੈ ਜੀ।
ਉਹਦੇ ਮੂੰਹ ਨੂੰ ਹੱਥ ਪੈਣ ਦੇ ਕਾਰਨ ਜਦੋਂ ਮੈਂ ਮੂੰਹ ਖਿੱਚ ਕੇ ਚੌੜਾ ਕੀਤਾ ਉਹਦਾ, ਤੇ ਮੈਂ ਆਪਦੇ ਮੁੰਡੇ ਨੂੰ ਆਵਾਜ਼ ਮਾਰੀ ਵੀ ਹੈਪੀ, ਮੈਨੂੰ ਕੁੱਤਾ ਪੈ ਗਿਆ।
ਜੀ। ਠੀਕ ਹੈ ਜੀ।
ਇਹ ਕਹਿੰਦਾ ਮੈਨੂੰ ਇੱਥੇ ਹੀ ਕਰਦੇ। ਮੈਂ ਕਿਹਾ ਮੈਂ ਕੁੱਤਾ ਪਿਆ ਮੈਨੂੰ, ਐਂ ਕਰਕੇ ਐਂ ਭੱਜ ਗਿਆ।
ਜੀ।
ਜਦੋਂ ਮੁੰਡੇ ਨੂੰ ਖੂਨ ਦੇ ਛਿੱਟੇ ਦਿਸੇ ਐ, ਖੂਨ ਦੇ ਛਿੱਟੇ ਦਾ ਇਹ ਘਬਰਾ ਗਿਆ, ਦੂਜਾ ਬਾਅਦ ਕਰਿਆ ਦੇ ਘਰੇ ਆ ਜਾ ਆਪਾਂ ਨੀ ਦੇਖਦਾ।
ਠੀਕ ਹੈ ਜੀ।
ਆਹ ਟਾਈਮ ਲੱਗੇ ਸਿਰਫ 2-2.5 ਸਕਿੰਟ ਹੀ ਲੱਗੇ ਆ, ਵੱਧ ਤੋਂ 3 ਸਕਿੰਟ ਲੱਗਣਗੇ। ਆਹ ਸਰੀਅਤ ਆ ਹੈ, ਹੁਣ ਜਿਵੇਂ ਕੋਈ ਮਰਜ਼ੀ ਬਣਾਈ ਜਾਵੇ। ਕੋਈ ਆਖੇ ਕੋਈ ਕਹਿੰਦਾ ਜੀ ਗਿੱਦੜ ਆ, ਕੋਈ ਕਹਿੰਦਾ ਸ਼ੇਰ ਆ, ਕੋਈ ਕਹਿੰਦਾ ਬਘਿਆੜ ਹੈ।
ਜੀ। ਜੀ।
ਜਿਹੜਾ ਡਾਕਟਰਾਂ ਨੇ ਡਿਗਰੀ ਕੀਤਾ ਕੱਲ੍ਹ ਇੱਕ ਨੇ, ਉਹ ਕਹਿੰਦਾ ਵੀ ਚੀਤੇ ਦਾ ਬੱਚਾ ਇਹ ਹੈ, 2-4 ਸਾਲਾਂ ਦਾ, ਵੱਡਾ ਨਹੀਂ ਜ਼ਿਆਦੇ, ਚੀਤੇ ਦਾ ਬੱਚਾ।
ਜੀ ਜੀ। ਚੀਤੇ ਦਾ। ਜੀ।
ਜਾਂ ਅਟੈਕ ਕੀਤਾ ਦੂਰੋਂ ਮੁੜ ਕੇ ਜਾਂ ਨੌਂਦਰਾਂ ਵੇਖ ਕੇ ਗਏ ਜਿਹੜੀਆਂ ਉਹ ਸਰੀਅਤ ਆ ਜੀ।
ਜੀ।
ਮਹਿਕਮੇ ਵਾਲੇ ਫਿਰਦੇ ਆ, ਕੋਈ ਪਿੰਜਰਾ ਲਾ ਲਿਆ, ਕਿਤੇ ਜਾਲ ਲਾ ਲਿਆ, ਉਹਨਾਂ ਨਾਲ ਮੈਂ ਗਰਮ ਹੋਇਆ ਸੀਗਾ ਵੀ ਤੁਸੀਂ ਗੱਪ ਕਿਉਂ ਮਾਰਦੇ ਆ, ਜਿਹੜੀ ਗੱਲ ਕਰਨੀ ਸਹੀ ਕਰੋ।
ਜੀ। ਠੀਕ ਹੈ ਜੀ। ਜੀ।
ਮੇਰੇ ਨਾਲ ਬੀਤ ਗਈ, ਕਿਸੇ ਭਰਾ ਨਾਲ ਹੋਰ ਨਾ ਬੀਤੇ, ਬਸ ਸਾਡੀ ਆਹੀ ਬੇਨਤੀ ਹੈ, ਹੋਰ ਕੁਛ ਨਹੀਂ।
ਹੋਰ ਨਾ ਬੀਜੇ। ਜੀ।
ਮੈਂ
ਜਦੋਂ ਤੁਹਾਡੇ ਤੇ ਅਟੈਕ ਹੁੰਦਾ ਤਾਂ ਕਿੰਨਾ weight ਲੱਗਦਾ ਜੇ ਆਪਾਂ weight ਤੋਂ ਗੈਸ ਕਰੀਏ ਜਾਂ ਮੰਨ ਲਓ ਵਜ਼ਨ ਲੱਗਦਾ ਹੈ?
ਵੇਟ ਲੱਗਦਾ ਭਾਈ ਸਾਹਿਬ, ਵੇਟ ਦਾ ਨਹੀਂ ਮੈਂ ਕਹਿ ਸਕਦਾ, ਮੈਂ ਸਿਰਫ ਕਹਿਣਾ ਮੇਰੇ ਪੈਰ ਆਹ ਜਗ੍ਹਾ ਲੱਗੇ ਛਾਤੀ ਤੇ ਮੇਰੇ, ਇੱਥੇ ਪੈਰ ਲੱਗੇ ਮੇਰੇ, ਬੁੜਕ ਕੇ ਜੋ ਇੱਥੇ ਪੈਰ ਲਾਏ ਉਹਨੇ ਮੇਰੇ,
ਜੀ। ਜੀ। ਜੀ।
ਦੋਨੇ ਵਾਰ ਬੁੜਕ ਕੇ ਪਏ, ਮੈਂ ਉਹ ਤੋਂ ਡਿੱਗਿਆ ਨਹੀਂ ਗਾ, ਮੈਂ ਖੜਾ ਰਿਹਾ।
ਜੀ।
ਕੁੱਬਾ ਜ਼ਰੂਰ ਹੋ ਗਿਆ, ਕੁੱਬਾ ਹੋਣ ਦੇ ਨਾਲ ਜੋ ਹੱਥ ਜੜੇ ਮੇਰੇ ਹੱਥ ਪੈ ਗਏ, ਹੱਥ ਪੈ ਸਾਰੇ ਭੱਜਿਆ ਤਾਂ ਮੇਰੇ ਹੱਥ ਦੰਦ ਵੱਜੇ ਜਿਹੜੇ ਆ ਖੁੱਬੇ ਜਾਣਾਂ ਦੇ, ਅੱਖੋਂ ਮੈਂ ਪੱਟੀ ਲਾ ਕੇ ਵਿਖਾ ਸਕਦੇ ਆਹ ਚੀਜ਼ ਹੈ।
ਜੀ। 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 ਇਹ ਜਿਹੜੇ ਸਿਰ ਵਿੱਚ ਆ ਸਿਰ ਤੇ ਅਟੈਕ ਹੁੰਦਾ ਹੈ ਤਾਂ ਇਹ ਮੰਨ ਲਓ ਉਸ ਤੋਂ ਲੱਗਦਾ ਹੈ ਵੀ ਜੰਗਲੀ ਜਾਨਵਰ ਹੈ ਜਾਂ ਕੁੱਤਾ ਹੈ, ਇਸ ਤੋਂ ਕੀ ਆਪਾਂ ਅੰਦਾਜ਼ਾ ਤੁਹਾਡੇ ਮੁਤਾਬਕ?
ਆਹ ਸਿਰ 'ਚ ਮੇਰੇ ਟਾਂਕੇ ਲੱਗੇ ਆ। ਨਾ ਤਾਂ ਬਾਈ ਜੀ ਕੁੱਤਾ ਵੜਕ ਕੇ ਛਾਲ ਮਾਰਦਾ ਨਹੀਂ ਵਟ ਪੈਰ ਆਉਂਦੇ ਐ।
ਜੀ। ਜੀ।
ਮੈਨੂੰ ਸ਼ੱਕ ਸੀਗਾ ਵੀ ਸ਼ਿਕਾਰੀ ਕੁੱਤਾ ਹੋ ਸਕਦਾ ਵੀ ਉਹਦੇ ਦੰਦ ਆ ਜਾਣ ਉਹਦੇ, ਪਰ ਇਹ ਹੁਣ ਦੱਸਣਾ ਦੱਸਦੇ ਵੀ ਇਹ ਕੋਈ ਜੰਗਲੀ ਜਾਨਵਰ ਹੈ, ਕੋਈ ਵੀ ਅਟੈਕ ਉਹਦਾ ਕੀਤਾ ਹੋਇਆ ਵੜਕ ਕੇ ਦੂਰੋਂ ਕੀਤਾ ਜਿਹੜਾ।
ਜੀ। ਜੀ। ਤਾਂ
ਮੈਂ ਸੜਕ ਦੇ ਉਰਲੇ ਪਾਸੇ ਐ, ਉਹ ਸੜਕ ਦੇ ਪਰਲੇ ਪਾਸੇ ਛਾਲ ਮਾਰਦਾ ਮੇਰੇ, ਜੰਪ ਮਾਰ ਕੇ ਪੈਂਦਾ।
ਠੀਕ ਹੈ ਜੀ, ਮੰਨ ਲਓ ਦੂਰੋਂ 10 ਫੁੱਟ ਕਹਿ ਦਈਏ ਆਪਾਂ।
8 ਲੱਖ ਫੁੱਟ ਦੀ ਜਗ੍ਹਾ ਦੂਰੋਂ ਜੰਪ ਮਾਰਦਾ ਉਹ।
ਠੀਕ ਹੈ ਜੀ। ਤਾਂ ਸਿਰ ਤੇ ਕਿੰਨਾ ਅਟੈਕ ਕੀਤਾ, ਮੰਨ ਲਓ ਕਿੱਥੋਂ ਕਿੱਥੋਂ ਤੱਕ ਜ਼ਖਮ ਕਿੱਡੇ ਹੈ ਮੰਨ?
ਪ੍ਰੋਪਰ 50 ਟਾਂਕੇ ਆ ਜੀ।
ਮੇਰੇ ਇੱਥੇ ਆਹ ਟਾਂਕੇ ਆ ਜਗ੍ਹਾ, ਅੱਖੋਂ ਮੈਂ ਖੋਲ ਕੇ ਦਿਖਾ ਸਕਦਾ, ਹੁਣੇ ਪੱਟੀ ਕੀਤੀ ਹੈ,
ਨਹੀਂ ਨਹੀਂ ਨਹੀਂ, ਹਾਂਜੀ,
ਨਹੀਂ, ਖੋਲਣ ਦਾ ਕੀ ਕਰਨਾ।
ਆਹ ਟਾਂਕੇ।
ਮੰਨ ਲਓ ਅਪਰੋਕਸੀਮੇਟ ਕਹਿ ਦਈਏ 50 ਟਾਂਕਿਆਂ ਦੇ ਜ਼ਿਆਦਾ ਜ਼ਖਮ ਆ।
ਹਾਂਜੀ,
ਤਾਂ ਇਹਦਾ ਆਪਾਂ ਮੰਨ ਸਕਦੇ ਹਾਂ ਕਿ ਇਹ ਜੰਗਲੀ ਜਾਨਵਰ ਵੀ ਹੈ ਜਾਂ ਕੋਈ ਕੁੱਤਾ ਹੈ, ਕਿਸ ਤਰ੍ਹਾਂ ਦੀ ਮੰਨ ਲਓ ਪੂਰਾ ਸਪਸ਼ਟੀਕਰਨ ਜੇ ਆਪਾਂ ਕਰੀਏ ਤਾਂ?
ਪਾਸਟਿਸ ਕਰਨਾ ਚਾਹੁੰਦੇ ਆ ਵੀ ਸਿਰਫ ਮੈਂ ਕਹਿੰਦਾ ਮੂੰਹ ਪਤਲਾ ਹੈ ਮੇਰਾ, ਦੇਖੋ ਹੱਥ ਮੇਰਾ ਜ਼ਿਆਦਾ ਚੌੜਾ ਨਹੀਂ ਆ, ਮੋਟਾ ਨਹੀਂ ਆ, ਉਹਦੇ ਮੂੰਹ ਹੱਥ ਪੈ ਗਿਆ ਉੱਤੋਂ ਐ ਜਮਾਂ ਖਿੱਚਿਆ, ਮੈਨੂੰ ਪਤਾ ਮੇਰੇ ਆਦੇ ਹੱਥ ਖਿੱਚੇ ਗਏ, ਮੈਂ ਖਿੱਚਿਆ ਜ਼ੋਰ ਨਾਲ।
ਮੂੰਹ ਪਤਲਾ ਹੈ। ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਮੂੰਹ ਨਾਲ ਹੱਥਾਂ ਨੂੰ ਖੋਲ ਕੇ ਫੇਰ ਹੀ ਮੂੰਹ ਫੜਿਆ, ਫੇਰ ਹੀ ਛੱਡਿਆ, ਨਹੀਂ ਤਾਂ ਛੱਡਦਾ ਹੀ ਨਹੀਂ ਸੀ ਉਹ।
ਹਾਂਜੀ।
ਠੀਕ।
ਜੀ ਦੇ ਹਿਸਾਬ ਨਾਲ, ਜਗਦੀਪ ਸਿੰਘ ਜੀ ਦੇ ਹਿਸਾਬ ਨਾਲ ਉਹ ਇੱਥੇ ਖੜੇ ਸੀਗੇ ਜਦੋਂ ਪਹਿਲਾਂ ਅਟੈਕ ਹੋਇਆ ਹੈਗਾ।
ਜੀ। ਜੀ।
ਉੱਥੋਂ ਉਹਨੇ ਅਟੈਕ ਸਿੱਧੀ ਜੰਪ ਕੀਤਾ ਇਹਨਾਂ ਤੇ। ਦੂਜੀ ਵਾਰ ਜਦੋਂ ਅਟੈਕ ਕੀਤਾ ਉਦੋਂ ਇੱਥੇ ਆ ਗਏ ਸੀਗੇ। ਇੱਥੇ ਬਲੱਡ ਡੁੱਲਿਆ ਹੋਇਆ ਆਹ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ।
ਜੀ ਜੀ।
ਬਸ ਇੰਨਾ ਕਿ 10 ਸਕਿੰਟਾਂ ਦੇ ਵਿੱਚ ਵਿੱਚ ਜਿਹੜਾ ਹੋ ਗਿਆ, ਜਿਹੜਾ ਵਾਕਾ ਹੋਇਆ ਹੈਗਾ, ਇੱਦਾਂ ਬਾਹਲਾ ਟਾਈਮ ਤਾਂ ਲੱਗਿਆ ਵੀ ਨਹੀਂ।
ਕਹਿਣ ਤੋਂ ਮਤਲਬ 10 ਫੁੱਟ ਦੀ ਦੂਰੀ ਤੋਂ ਜੰਪ ਮਾਰਦਾ ਹੈ।
ਹਾਂਜੀ ਹਾਂਜੀ।
ਜੀ। ਤਾਂ ਤੁਸੀਂ ਕਹਿ ਰਹੇ ਹੋ 2 ਤੋਂ 3 ਮਿੰਟਾਂ ਦੇ ਵਿਚਕਾਰ ਜਿਹੜਾ।
ਨਾ, 2 ਤੋਂ 3 ਮਿੰਟ, 15 ਸਕਿੰਟਾਂ ਦਾ ਟਾਈਮ ਲੱਗਿਆ। 15 ਸਕਿੰਟਾਂ ਦੇ ਵਿੱਚ ਤਾਂ ਘਰੇ ਜਾ ਵੜੇ ਤਾਂ ਜੀ।
ਠੀਕ ਹੈ ਜੀ, ਵੀ ਜ਼ਖਮ ਇੰਨਾ 15 ਸਕਿੰਟਾਂ ਦੇ ਵਿੱਚ ਦੇਤਾ। ਜ਼ਖਮ ਨੂੰ ਮੰਨ ਕੇ ਚੱਲੀਏ ਤਾਂ ਕਿੱਦਾਂ ਦਾ ਕੀ ਲੱਗਦਾ ਹੈ ਵੀ ਮੰਨ ਲਓ ਸਿਸਟਮ ਕੀ ਜਾਨਵਰ ਹੋ ਸਕਦਾ ਹੈ ਜ਼ਖਮ ਨੂੰ ਵੇਖਦੇ ਹੋਏ?
ਦੇਖੋ ਜੀ, ਹੁਣ ਆਪਣੇ ਤਾਂ ਅੱਠ ਸਟੇ ਆ ਸਾਰੇ ਅੰਦਾ, ਆਪਾਂ ਤਾਂ ਇੱਕ ਤਰ੍ਹਾਂ ਦਾ ਅਨੁਮਾਨ ਹੀ ਲਾ ਸਕਦੇ ਹਾਂ ਵੀ ਜੰਗਲੀ ਜਾਨਵਰ ਹੈ, ਜੋ ਵੀ ਹੈ ਵੀ ਖੁੰਖਾਰ ਹੀ ਹੈ ਜੋ ਹੈ। ਜੋ ਹੈਗਾ ਵੀ।
ਕਈ ਵਾਰੀ ਇਹ ਹੁੰਦਾ ਨਾ ਵੀ ਤੁਹਾਡੇ ਨਾਲ ਤਾਂ ਬੀਤੀ ਹੈ, ਕੋਈ ਸ਼ਰਾਰਤੀ ਅਨਸਰ ਕਹਿ ਦਿੰਦੇ ਆ ਕਿ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਗੀ, ਤੁਹਾਡੇ ਨਾਲ ਤਾਂ ਬੀਤੀ ਹੈ, ਕਿੱਦਾਂ ਦਾ ਸਪਸ਼ਟੀਕਰਨ ਦਿਓਗੇ?
ਸਪਸ਼ਟੀਕਰਨ ਦੇਖੋ, ਜੇ ਆਪਦੇ ਨਾਲ ਨਾ ਬੀਤੀ ਹੁੰਦੀ ਆਪਾਂ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਸ਼ਾਮਲ ਹੋਣਾ ਸੀਗਾ।
ਵਿੱਚ ਹੀ ਹੁੰਦੇ। ਜੀ ਜੀ ਜੀ।
ਹੁਣ ਆਪਦੇ ਨਾਲ ਬੀਤ ਗਈ ਤਾਂ ਤਾਂ ਕਰਕੇ ਆਪਾਂ ਸਭ ਨੂੰ ਸੁਚੇਤ ਹੀ ਕਰਨਾ ਚਾਹੁੰਦੇ ਆ ਵੀ ਆਪਦਾ ਰਾਤ ਨੂੰ ਹਨੇਰੇ ਹੋਏ ਨਾ ਨਿਕਲੋ।
ਜੀ।
ਜੇ ਬਾਹਰ ਵੀ ਜਾ ਰਹੇ ਹੋ ਤਾਂ ਦੋ ਜਾਣੇ ਜਾਓ ਤੇ ਆਪਦੇ ਨਾਲ ਮੌਕੇ ਤੇ ਕੋਈ ਹਥਿਆਰ ਰੱਖੋ, ਵੀ ਜੋ ਵੀ ਹੈ ਕੁਝ ਵੀ ਹੈ ਆਪਦੀ ਸੈਲਫ ਡਿਫੈਂਸ ਵਾਸਤੇ ਨਾਲ ਤੁਹਾਡੇ ਕੁਝ ਚਾਹੀਦਾ।
ਹਥਿਆਰ ਲੈ ਕੇ ਜਾਓ। ਜੀ।
ਹੋਰ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਬਸ।
ਕੀ ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਇਹ ਜਿਹੜੀ ਵੇਖਣ ਨੂੰ ਮਿਲੀ ਦਹਿਸ਼ਤ ਜੰਗਲੀ ਜਾਨਵਰ ਦੀ?
ਇਹ ਹੈਗੀ ਹੈ ਜੀ ਬਿਲਕੁਲ, ਆਪਣੇ ਦੋ ਤਿੰਨ ਪਿੰਡਾਂ ਦੇ ਵਿੱਚ ਇਹ ਫਿਰਦਾ ਹੈਗਾ।
ਕਿਹੜੇ ਕਿਹੜੇ ਪਿੰਡਾਂ ਦੀ ਗੱਲ ਹੈ ਜੀ?
ਬੁਰਜ ਮਹਿਮੇ ਹੋ, ਬੁਰਜ ਹੋ ਗਿਆ, ਮਹਿਮੇ ਹੋ ਗਏ, ਮਹਿਮੇ ਭਗਵਾਨੇ ਹੋ ਗਿਆ,
ਮਹਿਮੇ ਤਾਂ ਤੇਰੇ ਕੋਲ ਮੋਬਾਈਲ 'ਚ ਵੀ ਫੋਟੋ ਜੀ।
ਜੀ
ਇੱਧਰ ਚੋਟੀਆਂ ਵਾਲੇ ਪਾਸੇ ਸਾਹਿਬ ਚੰਦ, ਕੋਠਿਆਂ ਵੰਨੀ, ਕੋਠੇ ਛਪੜੀ ਵਾਲੇ, ਇੱਧਰ ਇਹ ਦੇ ਚਾਰ ਪੰਜ ਪਿੰਡਾਂ ਦੇ ਵਿੱਚ ਵਿੱਚ ਇਹ ਜਿਹੜਾ ਮਤਲਬ 20 ਕਿਲੋਮੀਟਰ ਦਾ ਦੱਸ ਰਹੇ ਸੀ ਇਹਦਾ ਦਾਇਰਾ ਹੈਗਾ ਵੀ ਇਹਦੇ ਵਿੱਚ ਵਿੱਚ ਫਿਰਦਾ ਇਹ।
ਜੀ। ਦਾਇਰਾ ਜੀ। ਠੀਕ ਹੈ ਜੀ, 20 ਕਿਲੋਮੀਟਰ। ਕੁਝ ਦਿਨ ਪਹਿਲਾਂ ਵੀ ਮੰਨ ਲਓ ਇੱਥੇ ਕੋਈ ਰਾਤ ਨੂੰ ਮੰਨ ਲਓ ਉਹਨੂੰ ਲੱਭਿਆ ਗਿਆ, ਤਾਂ ਕਿੱਦਾਂ ਦੀ ਜਿਹੜੀ ਹੈ ਵਰਕ ਟੀਮ ਹੈ ਜਿਹੜੀ ਉਹਨੂੰ ਭਾਲ ਕਰ ਰਹੀ ਹੈ ਜਾਂ ਰਾਤ ਨੂੰ ਕਿੱਦਾਂ ਕੇਅਰ ਕਰਦੇ ਹੋ?
ਦੇਖੋ, ਟਰੈਪ ਵਗੈਰਾ ਲਾਏ ਹੋਏ ਉਹਦੇ ਵਾਸਤੇ ਤੇ ਨੈਟ ਲੱਗਿਆ ਹੋਇਆ ਹੈਗਾ ਵੀ ਉਹ ਆਪਦੀ ਪੂਰੀ ਕੋਸ਼ਿਸ਼ ਕਰ ਰਿਹਾ ਵੀ ਉਹ ਜਿਸ ਹਿਸਾਬ ਨਾਲ ਵੀ ਕਾਬੂ ਚ ਆਵੇ ਤਾਂ ਕਾਬੂ ਚ ਕੀਤਾ ਜਾਵੇ।
ਜੀ। ਰਾਤ ਦੀਆਂ ਵੀ ਗੱਲਾਂ ਹੋਈਆਂ ਨੇ, ਪੈੜਾਂ ਲੱਭੀਆਂ ਨੇ ਇਸ ਪਾਸੇ, ਉਹ ਕਹਿੰਦੇ ਵੀ ਰਾਤ ਵੀ ਆਇਆ।
ਉਹ ਦੇਖੋ, ਲੱਗਦਾ ਤਾਂ ਆਈ ਹੈ ਵੀ ਉਹਦੀਆਂ ਹੀ ਪੈੜਾਂ ਆਈਆਂ, ਪਰ ਆਪਾਂ ਨੂੰ ਹੁਣ ਆਪਾਂ ਕਿਹੜਾ ਅੱਖੀ ਦੇਖੀਆਂ ਉਹ।
ਹਾਂਜੀ, ਕੁਛ ਹੋਰ ਨਹੀਂ।
ਹਾਂ।
ਚਲੋ ਠੀਕ।
ਪੈੜ ਹੀ ਵੇਖੀ ਚੱਲੀ।